ਮੈਂ ਆਪਦੇ ਭਰਾਵਾਂ ਵਰਗੇ ਦੋਸਤ ਤੇ ਸ਼ੱਕ ਠੀਕ ਹੈ।
ਮੈਂ ਸੀਨ ਕੱਢ ਰਹੀ ਹਾਂ, ਠੀਕ ਹੈ? ਵੀ ਐਂਗਲ ਇਦਾਂ ਦੇ ਵੀ ਮਤਲਬ ਐ ਸੋਹਣੇ ਸੋਹਣੇ ਐਂਗਲ ਦੇਖੋ, ਕਿੰਨੀ ਸੋਹਣੀ ਇਹਨਾਂ ਦੀ ਵੀਡੀਓ ਆ ਰਹੀ ਹੈ, ਹਨਾ?
ਦੂਜਾ ਨੰਬਰ ਵੀ ਤੇਰਾ ਬਹੁਤ ਬਹੁਤ ਧੰਨਵਾਦ ਬਾਈ, ਤੂੰ ਮੇਰੀਆਂ ਅੱਖਾਂ ਖੋਲ੍ਹਤੀਆਂ, ਤੂੰ ਮੇਰਾ ਘਰ ਬਰਬਾਦ ਹੋਣ ਤੋਂ ਬਚਾ ਲਿਆ, ਨਹੀਂ ਮੇਰਾ ਘਰ ਬਰਬਾਦ ਹੋ ਜਾਂਦਾ ਬਾਈ।
ਦੇਖੋ ਤੇ ਕਿੰਨਾ ਸੋਹਣਾ ਹਨਾ, ਦੇਖ
ਬਹੁਤ ਬਹੁਤ ਧੰਨਵਾਦ।
ਵਾਚ ਦੇਖਣਾ ਅੱਜ ਮੈਂ ਕੈਮਰਾਮੈਨ ਆ ਹਰਪ੍ਰੀਤ ਬॉय, ਉਹ YouTube channel ਤੇ ਦੇਖ ਲੈਣਾ ਇਹ ਵੀਡੀਓ, ਠੀਕ ਹੈ?
ਐਵੇਂ ਜੱਫੀ ਪਾ ਕੇ ਇਹਨੂੰ, ਠੀਕ ਹੈ। ਕੋਈ ਗੱਲ ਨਹੀਂ ਬਾਈ, ਤੇਰੇ ਵਾਸਤੇ ਇੰਨਾ ਕੁ ਤਾਂ ਮੈਂ ਕਰ ਹੀ ਸਕਦਾ। ਬਸ ਉੱਥੇ ਐਂਡ, ਠੀਕ ਹੈ। ਫਿਰ ਉਸ ਤੋਂ ਬਾਅਦ ਇਹਨੂੰ ਕਹੂੰਗਾ, ਚੱਲ ਠੀਕ ਹੈ ਬਾਈ ਜੱਸੇ, ਹੁਣ ਮੈਂ ਚੱਲਦਾ।
ਤੇ ਲਿੰਕ ਦੱਸ ਦਾਂਗੇ ਤੁਹਾਨੂੰ, ਹਨਾ? ਤੇ ਕਮੈਂਟ ਦੇ ਵਿੱਚ ਵੀ ਉਹ ਕਰ ਦਾਂਗੇ, ਪਿੰਨ ਕਰ ਦਾਂਗੇ ਕਮੈਂਟ ਨੂੰ ਵੀ ਕਿਹੜਾ ਚੈਨਲ ਹੈ।
ਉਸ ਤੋਂ ਬਾਅਦ ਆਪਣਾ ਆਜੂਗਾ, ਆਪਾਂ ਕਿਸੇ ਵੇਲੇ ਫੇਰ ਕੱਢ ਲਾਂਗੇ। ਇੰਨਾ ਕੱਢ ਕੇ ਸਾਨੂੰ ਦਿਓ ਇਜਾਜ਼ਤ, ਸਾਨੂੰ ਕੰਮ ਬਹੁਤ ਜ਼ਿਆਦਾ ਹੈ।
ਤੇ ਬਾਕੀ ਸਾਡਾ ਚੈਨਲ ਵੀ
ਆਇਆ ਆਇਆ ਡਾਇਰੈਕਟਰ ਸਾਹਿਬ, ਡਾਇਰੈਕਟਰ ਸਾਹਿਬ
ਜ਼ਰੂਰ ਲਾਈਕ ਕਰੋ, Gagan Sidhu record ਆ, Gagan Sidhu.
ਆਇਆ। ਸੁੱਖ, ਜਦੋਂ ਮੈਂ ਘਰੇ ਨਹੀਂ ਹੁੰਦਾ, ਤੂੰ ਮੇਰੇ ਘਰੇ ਉਹ ਨਹੀਂ ਆਉਣਾ। ਤੈਨੂੰ ਇਹੋ ਜਿਹੇ ਕੀ ਕੰਮ ਹੁੰਦੇ ਆ?
ਇਹ ਕੰਮ ਆਇਆ ਸੀਗਾ ਕੋਈ।
ਕੀ ਕੰਮ ਆਇਆ ਸੀ? ਚੁੱਪ ਕਰ, ਪਰੇ ਹੋ ਸਾਈਡ ਤੇ ਹੋ ਤੂੰ। ਹਾਂ, ਤੈਨੂੰ ਕੀ ਕੰਮ ਹੁੰਦੇ ਆ? ਤੂੰ ਕਿਉਂ ਬਾਗੀ ਹੋਣਾ? ਤੂੰ ਤਾਂ ਵਿੱਚ ਅੜੀ ਚੱਲ, ਤੂੰ ਤਾਂ ਅੜੀ ਚੱਲ ਵਿੱਚ।
ਨਾਲੇ
ਤੂੰ ਤਾਂ ਇਹਦੀ ਮੇਰ ਕਰਾਉਣੀ ਆ।
ਮੈਂ ਤੈਨੂੰ ਕਹਿੰਦਾ ਵੀ ਤੂੰ ਹੋ ਸਾਈਡ ਤੇ, ਠੀਕ ਹੈ।
ਹਾਂ,
ਕੀ ਹੋ ਗਿਆ? ਹਾਸੀ ਨਿਕਲ ਗਈ।
ਮੈਂ ਨਾ ਤੁਹਾਡੇ ਤੋਂ ਉਹ ਕਰੂੰਗੀ, ਇਹ ਵਾਲਾ ਸੀਨ ਲੈ ਕੇ ਤੋਂ ਫਿਰ ਫੋਨ ਚੱਕਣ ਵਾਲਾ ਲੈ ਕੇ ਫਿਰ ਤੁਹਾਡੇ ਫੇਸ ਰਿਐਕਸ਼ਨ ਚੱਕਣੇ ਆ ਮੈਂ, ਠੀਕ ਆ?
ਫੇਸ ਰਿਐਕਸ਼ਨ ਤਾਂ ਮੈਂ ਇਹਨਾਂ ਨੂੰ ਸਮਝਾ ਰਹੀ
ਮੇਰੀ ਗੱਲ ਸੁਣ,
ਫੇਸ ਰਿਐਕਸ਼ਨ ਚੱਕਣੇ।
ਨਹੀਂ ਯਾਰ, ਮੈਂ ਤਾਂ ਅਨਕੰਫਰਟੇਬਲ।
ਮੈਂ ਨਾ ਇਹ ਕਿੱਧਰ ਗਈ?
ਓਕੇ।
ਤੂੰ ਮੇਰਾ ਦੋਸਤ ਹੋ ਕੇ ਮੇਰਾ ਘਰ ਪੱਟਦਾ, ਠੀਕ ਹੈ। ਫਿਰ ਤੂੰ ਵਿੱਚੋਂ ਤੁਸੀਂ ਮੇਰੀ ਗੱਲ ਸੁਣੋ, ਇਹੋ ਜਿਹੀ ਕੋਈ ਗੱਲ ਨਹੀਂ। ਫਿਰ ਮੈਂ ਤੈਨੂੰ ਐ ਧੱਕਾ ਮਾਰਾਂ, ਤੂੰ ਪਰੇ ਹੋ। ਹਾਂ, ਤੂੰ ਦੱਸ ਓਏ, ਇੰਨੇ ਚਿਰ ਚ ਖੜੀ ਹੋ ਗਈ, ਤੂੰ ਫੇਰ ਆਉਣਾ। ਫਿਰ ਜੋ ਤੂੰ ਦੂਰੀ ਵਾਰ ਆ ਕੇ ਮੈਨੂੰ ਕਹਿਣਾ, ਪਹਿਲਾਂ ਗੱਲ ਸਾਡੀ ਸੁਣੋ, ਜੋ ਤੂੰ ਇਹ ਗੱਲ ਕਹਿਣੀ ਹੈ, ਫਿਰ ਮੈਂ ਤੈਨੂੰ ਕੁੱਟਣਾ ਸ਼ੁਰੂ ਕਰਨਾ। ਫਿਰ ਇਹਨੇ ਮੈਨੂੰ ਫੜ ਕੇ ਜੋ ਕਿਉਂ ਭਾਈ ਕੀ ਕਰਦਾ, ਕੀ ਕਰਦਾ, ਇਹਨੇ ਮੈਨੂੰ ਪਿੱਛੇ ਕਰਨਾ, ਠੀਕ ਹੈ। ਪਿੱਛੇ ਕਰਕੇ ਫਿਰ ਤੂੰ ਇਹਦੇ ਗਲ ਚ ਹੱਥ ਪਾਉਣਾ। ਅਗਲੇ ਸੀਨ ਮੈਂ ਤੁਹਾਨੂੰ ਫਿਰ
ਆ ਵੀ ਫੜੀ।
ਇਹ ਕੰਟੀਨਿਊ ਰੱਖਣਾ ਇਹਨਾਂ
ਹਾਂ, ਇੰਨਾ ਕੰਟੀਨਿਊ ਰੱਖ, ਧਿਆਨ ਚ ਰੱਖ।
ਉਹ
ਆ ਫੜੀ,
ਕੀ ਹੋ ਗਿਆ?
ਫੜ ਕੇ ਰੱਖ, ਮੈਂ ਆਉਣੀ ਆ ਵਿੱਚ।
ਕਹੀਂ ਇਹਨੂੰ ਪਤਾ ਨਹੀਂ।
ਕੀ ਹਾਂ,
ਨਾ ਹੈ ਨਹੀਂ, ਹੈ ਨਹੀਂ ਗੇ। ਨਾ ਨਾ ਹੈ ਨਹੀਂ।
ਡਾਕਟਰ ਹੈ ਨਹੀਂ। ਹਾਂ, ਇਹਦਾ ਚੱਲ ਲੈਬੋਰਟਰੀ ਹੈ, ਡਾਕਟਰ ਹੈ ਨਹੀਂ। ਉਹ ਹੋਰ ਅੱਗੇ ਆ, ਅੱਗੇ ਆ ਡਾਕਟਰ ਉਧਰ ਵਗ ਜਾਓ। ਕੀ ਕੌਣ ਹੈ?
ਬੱਚੇ ਕੀ
ਇਹ ਤਾਂ ਬਈਆ ਰਾਣੀਆਂ ਹੀ ਆ।
ਉਹ ਛਾਤੀ ਦਾ ਉਹ ਕਰਨਾ ਹੂ, ਉਹ ਨਹੀਂ ਹੁੰਦਾ।
ਛਾਤੀ ਦਾ ਉਹ ਕਰਨਾ ਹੋਣਾ, ਆਹ ਪੰਪ ਜਿਹਾ ਨਹੀਂ ਹਨਾ।
ਹਾਂ, ਤੂੰ ਇਧਰਲੇ ਪਾਸੇ, ਤੂੰ ਕੱਢ ਪਾਉਂਦੀ ਇੱਥੇ, ਚੱਲ ਉਧਰ
ਚੱਕ ਆ ਵਲੌਗ ਚ ਆਈ ਸੀ।
ਚੱਲ। ਇੱਕ ਮਿੰਟ ਸਾਹਮਣੇ ਦੇਖ, ਅੱਖਾਂ 'ਚ ਅੱਖਾਂ ਪਾਉਣਾ।
ਸਟਾਰਟ।
ਤੂੰ ਸੁੱਖ ਮੇਰੇ ਨਾਲ ਚੰਗੀ ਨਹੀਂ ਕਰ ਰਿਹਾ ਇਹ।
ਮੈਂ ਤੇਰੇ ਬਾਰੇ ਕਦੇ ਵੀ ਮਾੜਾ ਨਹੀਂ ਸੋਚ ਸਕਦਾ।
ਐਦੂੰ ਵੱਧ ਮੇਰੇ ਵਾਸਤੇ ਤੂੰ ਸੁੱਖ ਕੀ ਮਾੜਾ ਸੋਚੇਗਾ? ਤੂੰ ਮੇਰੀ ਗੈਰ ਹਾਜ਼ਰੀ 'ਚ ਮੇਰੇ ਘਰੇ ਆ ਰਿਹਾ, ਐਦੂੰ ਵੱਧ ਕੀ ਮਾੜਾ ਕਰੇਗਾ ਤੂੰ ਮੇਰਾ?
ਤੈਨੂੰ ਅਸੀਂ ਦੱਸ ਦਿਆਂਗੇ ਇਹ ਕਿਉਂ ਨਾਟਕ ਕੀਤਾ ਇਹ ਅਸੀਂ।
ਨਾਟਕ?
ਹਾਂ,
ਕੀ ਨਾਟਕ?
ਆਹ ਦੇਖ ਪਹਿਲਾਂ।
ਖੜ ਜਾ, ਖੜ ਜਾ। ਇਹ ਸਟਾਰਟ।
ਇੱਕ ਮਿੰਟ ਰੁਕ ਜਾ। ਤੈਨੂੰ ਤਾਂ ਐ ਨਾ ਵੀ ਤੇਰੀ ਕਰਤੂਤ ਦਾ ਕਿਸੇ ਨੂੰ ਪਤਾ ਹੀ ਨਹੀਂ। ਆ ਕੀ ਹੈ?
ਇਹ ਤੇਰੇ ਕੋਲ ਕਿੱਥੋਂ ਆ ਗਈਆਂ?
ਸਤਿ ਸ਼੍ਰੀ ਅਕਾਲ ਜੀ।
ਇਹ ਵਾਲਾ ਸੀਨ ਲੈ ਕੇ ਤੋਂ ਫਿਰ ਫੋਨ ਚੱਕਣ ਵਾਲਾ ਲੈ ਕੇ ਫਿਰ ਤੁਹਾਡੇ ਖੇਸ ਐਕਸ਼ਨ ਚੱਕਣੇ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਸਾਡਾ ਬਲੌਗ ਕਿੱਦਾਂ ਦਾ ਲੱਗਿਆ। ਧੰਨਵਾਦ।